ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਪਹੁੰਚਿਆ ਹੋਇਆ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਹੋਲੀ ਨਹੀਂ ਮਨਾਈ ਮੈਂ ਅੱਜ, ਹੋਲਾ ਮਨਾਉਣ ਵਾਸਤੇ ਆਇਆ ਵਾਂ, ਜਿਹੜਾ ਹੋਲੀ ਤੋਂ ਅਗਲੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਵਾ, ਹੋਲਾ ਮਹੱਲਾ ਜਿਹਨੂੰ ਕਿਹਾ ਜਾਂਦਾ ਵਾ। ਇਹਦੇ ਬਾਰੇ ਅੱਜ ਤੁਹਾਨੂੰ ਸਾਰਾ ਕੁਝ ਦੱਸਾਂਗੇ, ਮਾੜਾ ਮੋਟਾ ਜਿੰਨਾ ਕੁ ਨੌਲੇਜ ਹੈ, ਜਿੰਨਾ ਕੁ ਪਤਾ ਹੈ। ਤੇ ਬਾਕੀ ਤੁਸੀਂ ਆਹ ਨਜ਼ਾਰਾ ਜਿਹੜਾ ਵਾ ਦੇਖੋ, ਮਾੜਾ ਜਿਹਾ ਸੰਗਤਾਂ ਦੇਖੋ ਕਿੰਨੀਆਂ ਪਹੁੰਚੀਆਂ ਹੋਈਆਂ ਨੇ, ਮਤਲਬ ਕਿੱਥੋਂ ਕਿੱਥੋਂ ਆਏ ਹੋਏ ਆ ਲੋਕ। ਇੱਥੋਂ ਜਿਹਨੂੰ ਮਰਜ਼ੀ ਪੁੱਛ ਲਿਓ, ਹਰ ਬੰਦਾ ਕਿਸੇ ਨਾ ਕਿਸੇ ਦੂਰ ਨੇੜੇ ਦੇ ਪਿੰਡਾਂ ਤੋਂ ਆਇਆ ਹੋਇਆ। ਸੋ ਮਾਹੌਲ ਦੇਖੋ ਤੇ ਇੱਧਰ ਨਿਹੰਗ ਜਿਹੜੇ ਆਪਣੇ ਹਨਾ, ਉਹ ਆਪਣੇ ਸ਼ਸਤਰਾਂ ਦੇ ਨਾਲ ਜਿਹੜਾ ਵਾ ਪ੍ਰਦਰਸ਼ਨ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ। ਕਿਆ ਬਾਤ ਹੈ ਬਈ, ਕਿਆ ਬਾਤ ਹੈ। ਇਹ ਨਜ਼ਾਰਾ ਮੈਂ ਪਹਿਲੀ ਵਾਰ ਦੇਖ ਰਿਹਾ। ਸੋ ਬਾਕੀ ਹੋਲੀ ਦੇ ਨਾਲ ਵੀ ਖੇਡ ਰਹੇ ਨੇ ਸਾਰੇ ਜਾਣੇ, ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਹਨਾ ਸਾਰੀਆਂ ਸੰਗਤਾਂ ਜਿਹੜੀਆਂ ਨੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਨੇ। ਕਿਆ ਬਾਤ ਹੈ। ਤੇ ਲੋਕ ਜਿਹੜੇ ਐ ਆ ਕੇ ਫੋਟੋਆਂ ਵੀ ਕਰਾ ਰਹੇ ਨੇ, ਜਿਨ੍ਹਾਂ ਆਪਣੇ ਪਿਆਰੇ ਲੱਗ ਰਹੇ ਜਿਨ੍ਹਾਂ ਨੂੰ ਹਨਾ। ਵੈਸੇ ਤਾਂ ਸਾਰੀ ਜਿਹੜੀ ਸੰਗਤ ਆਈ ਹੈ ਬਹੁਤ ਪਿਆਰੀ ਹੈ, ਬੜਾ ਮਿੱਠਾ ਬੋਲਦੇ ਪਏ ਆ, ਸਾਰੇ ਪਿਆਰ ਦੇ ਨਾਲ ਉੱਥੇ ਰਹਿ ਰਹੇ ਨੇ ਹਨਾ। ਬੜਾ ਚੰਗਾ ਲੱਗਿਆ ਮੈਨੂੰ ਉੱਧਰ ਆ ਕੇ। ਸੋ ਮੈਂ ਸੋਚਿਆ ਚੱਲ ਛੋਟਾ ਜਿਹਾ ਬਲੌਗ ਬਣਾਉਂਦੇ ਆ ਤੇ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹਨਾ ਹੋਲਾ ਮਹੱਲਾ ਵੀ ਕਿਵੇਂ ਮਨਾਇਆ ਜਾਂਦਾ ਤੇ ਕਿੰਨਾ ਰਸ਼ ਹੁੰਦਾ। ਤੁਸੀਂ ਹਥਿਆਰ ਦੇਖ ਸਕਦੇ ਹੋ। ਸੌਰੀ, ਮੈਂ ਹਥਿਆਰ ਵਰਡ ਯੂਜ਼ ਕੀਤਾ। ਇਹਨਾਂ ਨੂੰ ਹਥਿਆਰ ਨਹੀਂ ਕਹਿੰਦੇ ਹੈਗੇ, ਜਦੋਂ ਸਿੰਘ ਜਿਹੜਾ ਆਪਣਾ ਲਹਿਰਾਉਂਦੇ ਆ ਇਹਨੂੰ ਸ਼ਸਤਰ ਕਿਹਾ ਜਾਂਦਾ ਵਾ। ਸੋ ਗੁਸਤਾਖੀ ਮਾਫ ਕਰਿਓ। ਤੇ ਆਹ ਸ਼ਸਤਰ ਤੁਸੀਂ ਦੇਖ ਸਕਦੇ ਹੋ ਕਿਵੇਂ ਨਿਹੰਗ ਸਿੰਘ ਹਨਾ, ਉਹਨਾਂ ਨਾਲ ਲੋਕ ਜਿਹੜੇ ਆ ਫੋਟੋਆਂ ਕਰਾ ਰਹੇ ਨੇ, ਪਿਆਰ ਦੇ ਰਹੇ ਨੇ ਤੇ ਕਿੰਨਾ ਚੰਗਾ ਲੱਗ ਰਿਹਾ। ਤੇ ਕਿਆ ਬਾਤ ਹੈ ਬਈ, ਕਿਆ ਬਾਤ ਹੈ। ਆਹ ਚੀਜ਼ ਦਾ ਨਾਮ ਦੱਸਿਓ, ਮੈਨੂੰ ਤਾਂ ਪਤਾ ਨਹੀਂ ਲੱਗਿਆ ਵੀ ਕੀ ਕਹਿੰਦੇ ਆ ਇਹਨੂੰ, ਇਸ ਸ਼ਸਤਰ ਨੂੰ। ਸੋ ਦੋਸਤੋ, ਇੱਕ ਸਵਾਲ ਵੀ ਹੈ ਤੁਹਾਡੇ ਨਾਲ ਵੀ, ਦੱਸਿਓ ਵੀ ਇਹਨਾਂ ਵਿੱਚ ਨਿਹੰਗ ਸਿੰਘ ਜਿਹੜੀ ਪ੍ਰਦਰਸ਼ਨਕਾਰੀ ਕਰ ਰਹੇ ਨੇ, ਉਹਦੇ ਵਿੱਚ ਜਿਹੜੇ ਆਪਣੇ ਸ਼ਸਤਰ ਯੂਜ਼ ਕਰ ਰਹੇ ਨੇ, ਉਹ ਸ਼ਸਤਰ ਕਿਹੜੇ ਨੇ? ਜੇ ਤੁਹਾਨੂੰ ਪਤਾ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਉੱਥੇ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਨਹੀਂ ਪਹੁੰਚ ਸਕੇ, ਜਿਨ੍ਹਾਂ ਨੇ ਆਪਣਾ ਕਿਸੇ ਕਾਰਨਾਂ ਦੇ ਕਰਕੇ ਹਨਾ, ਕੋਈ ਬਿਮਾਰ ਹੁੰਦਾ ਕਈ ਵਾਰੀ ਜਾਂ ਕੋਈ ਹਨਾ ਕਿਸੇ ਕਾਰਨ ਕਰਕੇ ਨਹੀਂ ਪਹੁੰਚ ਪਾਉਂਦਾ ਹਨਾ, ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ ਤਾਂ ਕਿ ਉਹ ਵੀ ਜਿਹੜਾ ਵਾ ਆਨੰਦ ਮਾਣ ਸਕਣ ਇਸ ਵੀਡੀਓ ਦਾ, ਉਸ ਹੋਲੇ ਮਹੱਲੇ ਦੇ ਵਿੱਚ ਰੌਣਕ ਮੇਲੇ ਦਾ। ਤੇ ਬਾਕੀਆਂ ਨਗਰ ਕੀਰਤਨ ਨਿਕਲਦੇ ਪਏ ਸੀਗੇ ਤੇ ਉਹਦੀ ਵੀ ਆਪਾਂ ਵੀਡੀਓ ਬਣਾਈ ਹੈ, ਤੁਸੀਂ ਦੇਖ ਸਕਦੇ ਹੋ। ਕਿਆ ਬਾਤ ਹੈ ਵੀ, ਕਿਆ ਬਾਤ ਹੈ। ਤੁਸੀਂ ਆਹ ਪ੍ਰਦਰਸ਼ਨ ਦੇਖੋ, ਬਹੁਤ ਮੈਂ ਪਹਿਲੀ ਵਾਰ ਦੇਖਿਆ, ਮੈਨੂੰ ਬਹੁਤ ਮਜ਼ਾ ਆਇਆ। ਤੇ ਮਤਲਬ ਅਗਲੀ ਵਾਰ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਹੋਲਾ ਮਹੱਲਾ ਦੇਖਣ ਜ਼ਰੂਰ ਜਾਵਾਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕਰਾਊਡ ਕਿੰਨਾ ਵਾ, ਸੰਗਤਾਂ ਕਿੱਥੋਂ ਕਿੱਥੋਂ ਆਈਆਂ ਹੋਈਆਂ ਨੇ। ਦੇਖੋ ਤੁਸੀਂ, ਟਰੱਕ ਦੇ ਟਰੱਕ ਭਰ ਕੇ ਆਉਂਦੇ ਨੇ, ਗੱਡੀਆਂ ਭਰੀਆਂ ਆਉਂਦੀਆਂ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ। ਕਿੰਨਾ ਸਭ ਦੇ ਦਿਲਾਂ ਦੇ ਵਿੱਚ ਚਾਅ ਹੈ ਹਨਾ ਵੀ ਅਸੀਂ ਅਨੰਦਪੁਰ ਸਾਹਿਬ ਜਾਣਾ ਹਨਾ, ਤਾਂ ਉੱਥੇ ਜਾ ਕੇ ਜਿਹੜਾ ਵਾ ਹੋਲੀ ਖੇਡਣੀ ਹੈ। ਵੈਸੇ ਹੋਲਾ ਕਹਿੰਦੇ ਵੀ ਹੋਲਾ ਖੇਡਦੇ ਆ ਸਿੰਘ। ਇਹ ਹੋਲਾ ਹੋਲੀ ਤੋਂ ਅਗਲੇ ਦਿਨ ਜਿਹੜਾ ਵਾ ਮਨਾਇਆ ਜਾਂਦਾ ਵਾ ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਤੇ ਕਿਉਂ ਮਨਾਇਆ ਜਾਂਦਾ ਵਾ ਇਸ ਆਪਣਾ? ਦੋਸਤੋ, ਇਹ ਮੇਲਾ ਖਾਲਸਾ ਪੰਥ ਦੇ ਜਨਮ ਸਥਾਨ ਸ਼੍ਰੀ ਕੇਸਗੜ੍ਹ ਸਾਹਿਬ ਦੇ ਧਾਰਮਿਕ ਪਰੰਪਰਾਵਾਂ ਦੇ ਨਾਲ ਜਿਹੜਾ ਵਾ ਮਨਾਇਆ ਜਾਂਦਾ ਹੈ। ਤੇ ਇਸ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀਆਂ ਨੇ ਬਹੁਤ ਰੌਣਕਾਂ ਲੱਗਦੀਆਂ ਨੇ, ਦੂਰੋਂ ਦੂਰੋਂ ਲੋਕ ਆਉਂਦੇ ਨੇ। ਜਿਵੇਂ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਵੀ ਇੱਥੇ ਦੂਰੋਂ ਦੂਰੋਂ ਲੋਕ ਆਏ ਹੋਏ ਨੇ, ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਨੇ। ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਇਕੱਠ ਹੁੰਦਾ ਇੱਕ ਹੋਲੀ ਤੋਂ ਅਗਲੇ ਦਿਨ ਇਹ ਜਿਹੜਾ ਵੈ ਮਨਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ ਜੀ ਪਾਲਕੀ ਜੀ ਦੇ। ਤੇ ਜਿਨ੍ਹਾਂ ਨੇ ਮੱਥਾ ਨਹੀਂ ਟੇਕਿਆ, ਮੱਥਾ ਜ਼ਰੂਰ ਟੇਕ ਲਿਓ। ਤੇ ਬਾਕੀ ਤੁਸੀਂ ਆ ਆਨੰਦ ਮਾਣੋ, ਨਾਲ ਨਾਲ ਤੁਹਾਨੂੰ ਆਪਾਂ ਜਿੰਨੀ ਕੁ ਨੌਲੇਜ ਹੈ ਹਨਾ ਉਹ ਵੀ ਦੱਸਦੇ ਰਵਾਂਗੇ। ਤੇ ਵੀਡੀਓ ਦਾ ਆਨੰਦ ਮਾਣੋ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇਕੱਠ ਹੈ ਉੱਥੇ ਤੇ ਕਿਆ ਬਾਤ ਹੈ ਯਾਰ, ਮਤਲਬ ਮਜ਼ਾ ਆ ਗਿਆ ਹਨਾ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਉੱਥੇ ਜਾ ਕੇ ਇੱਕ ਵੱਖਰਾ ਆਨੰਦ ਆਇਆ, ਇੱਕ ਵੱਖਰਾ ਸਵਾਦ ਸੀਗਾ, ਜਿਹਨੂੰ ਕਹਿ ਦਈਏ ਵੀ ਪੋਜ਼ੀਟਿਵਿਟੀ ਹਨਾ, ਮਤਲਬ ਇੰਗਲਿਸ਼ 'ਚ ਕਹਾਂ ਤਾਂ ਪੋਜ਼ੀਟਿਵਿਟੀ ਬਹੁਤ ਸੀ ਤੇ ਪੰਜਾਬੀ 'ਚ ਕਹੀਏ ਤਾਂ ਆਨੰਦ ਬਹੁਤ ਸੀ ਹਨਾ। ਬੜਾ ਵਧੀਆ ਮਾਹੌਲ ਸੀਗਾ ਜਿਹਨੂੰ ਕਹਿ ਦਈਏ। ਦੂਰੋਂ ਦੂਰੋਂ ਪਿੰਡਾਂ ਤੋਂ ਲੋਕ ਆਏ ਹੋਏ ਸੀਗੇ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਟਰੱਕ ਤੇ ਟਰੱਕ ਭਰੇ ਆਉਂਦੇ ਪਏ ਨੇ ਤੇ ਹਰ ਫੇਸ ਦੇ ਉੱਤੇ ਤੁਹਾਨੂੰ ਸਮਾਈਲ ਮਿਲੂਗੀ, ਹਰ ਫੇਸ ਦੇ ਉੱਤੇ ਇੱਕ ਵੱਖਰਾ ਨੂਰ ਮਿਲੂਗਾ, ਇੱਕ ਭਾਵਨਾ ਮਿਲੂਗੀ ਤੁਹਾਨੂੰ ਦੇਖਣ ਦੇ ਲਈ ਵੀ ਕਿੰਨੇ ਚਾਅ ਦੇ ਨਾਲ ਲੋਕ ਆਏ ਆ ਹਨਾ। ਜਮਾਂ ਨਹੀਂ ਕਿਸੇ ਦੇ ਮਨ ਦੇ ਵਿੱਚ ਐ ਹੈਗਾ ਵੀ ਅਸੀਂ ਦੂਰ ਆ ਗਏ ਵੀ ਉੱਥੇ ਕੀ ਹਨਾ, ਇੱਦਾਂ ਦਾ ਕੁਛ ਨਹੀਂ ਹੈਗਾ। ਸਭ ਦੇ ਫੇਸ ਦੇ ਉੱਤੇ ਇੱਕ ਪੋਜ਼ੀਟਿਵ ਸਮਾਈਲ ਹੈ, ਇੱਕ ਚੰਗਾ ਨਜ਼ਰੀਆ ਹੈ ਹਨਾ। ਸੋ ਬੱਚਿਆਂ ਨੂੰ ਵੀ ਕਿੰਨਾ ਚਾਅ ਵਾ। ਤੁਸੀਂ ਦੇਖ ਸਕਦੇ ਹੋ ਘੋੜੇ ਦੇਖੋ ਹਨਾ, ਇੱਥੇ ਘੋੜੇ ਬਹੁਤ ਸੀਗੇ ਯਾਰ। ਮਤਲਬ ਸਿੰਘ ਜਿਹੜੇ ਸੀ ਘੋੜਿਆਂ ਦੇ ਉੱਤੇ ਬੜਾ ਸਵਾਰ ਹੋ ਕੇ ਜਿਹੜਾ ਵਾ ਇੱਧਰ ਦੀ ਮਤਲਬ ਆਪਣੀ ਉੱਥੇ ਯਾਤਰਾ ਕਰਦੇ ਪਏ ਸੀਗੇ, ਤਾਂ ਬੜਾ ਦੇਖਣ ਨੂੰ ਵਧੀਆ ਵਧੀਆ ਲੱਗ ਰਿਹਾ ਸੀਗਾ, ਆਨੰਦ ਆ ਰਿਹਾ ਸੀਗਾ। ਤੁਸੀਂ ਪਿੱਛੇ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਤੇ ਨਾਲ ਇਕੱਠ ਦੇਖ ਸਕਦੇ ਹੋ ਤੇ ਲੰਗਰ ਬਹੁਤ ਲੱਗਿਆ ਹੋਇਆ ਸੀਗਾ ਯਾਰ। ਮਤਲਬ ਕਿਸੇ ਚੀਜ਼ ਦੀ ਕਮੀ ਨਹੀਂ ਸੀਗੀ। ਜਿੰਨੀ ਗੱਲਬਾਤ ਕੀਤੀ ਜਾਵੇ ਵੀ ਘੱਟ ਹੈ ਵੀ ਉੱਥੇ ਕਿਸੇ ਗੱਲ ਦੀ ਕਮੀ ਸੀਗੀ ਤਾਂ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਕੋਈ ਕਮੀ ਲੱਗੀ ਨਹੀਂ। ਪਰ ਆਨੰਦ ਬਹੁਤ ਆਇਆ, ਬਹੁਤ ਸਵਾਦ ਆਇਆ ਸਾਨੂੰ। ਅਤੇ ਮੇਰੇ ਨਾਲ ਮੇਰਾ ਇੱਕ ਮਿੱਤਰ ਗਿਆ ਸੀਗਾ ਅਤੇ ਅਸੀਂ ਦੋਨਾਂ ਨੇ ਕਾਫੀ ਵਧੀਆ ਹੈ ਨਾ ਤਰੀਕੇ ਦੇ ਨਾਲ ਉੱਥੇ ਆਨੰਦ ਮਾਣਿਆ ਅਤੇ ਗੱਲਬਾਤ ਕੀਤੀ ਕਾਫੀ ਜਾਣਿਆਂ ਦੇ ਨਾਲ। ਅਤੇ ਇੱਕ ਚੀਜ਼ ਹੋਰ ਆ ਵੀ ਉੱਧਰ ਤੁਸੀਂ ਟਰੈਕਟਰ ਦੇਖ ਸਕਦੇ ਹੋ ਕਿ ਹੈ ਨਾ ਵੀ ਕਿਵੇਂ ਤਿਆਰ ਕੀਤੇ ਹੋਏ। ਲੋਕ ਕਹਿੰਦੇ ਵੀ ਯੂਥ ਜਿਹੜਾ ਵਾ ਆਪਣਾ ਪੰਜਾਬੀਆਂ ਦਾ ਹੈ ਨਾ ਨਸ਼ੇ 'ਤੇ ਲੱਗ ਗਿਆ ਜਾਂ ਕਿਤੇ ਹੋਰ ਪਾਸੇ। ਮੈਂ ਕਹਿੰਦਾ ਇੱਦਾਂ ਦਾ ਕੁਛ ਨਹੀਂ ਹੈਗਾ ਯਾਰ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਯੂਥ ਵੀ ਕਿੰਨਾ ਜ਼ਿਆਦਾ, ਕਿੰਨੇ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵਾ ਪਹੁੰਚਿਆ ਹੋਇਆ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਦੇਖ ਸਕਦੇ ਹੋ ਤੁਸੀਂ ਇਹ ਸਾਰਾ ਇਕੱਠ ਜਿਹੜਾ ਵਾ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਲਾ ਮਹੱਲੇ ਦਾ ਤੁਸੀਂ ਇਕੱਠ ਦੇਖ ਰਹੇ ਹੋ। ਤੇ ਲਾਡਲੀਆਂ ਫੌਜਾਂ ਘੋੜਿਆਂ 'ਤੇ ਸਵਾਰ ਨੇ। ਤੇ ਬਾਕੀ ਸ਼ਸਤਰਾਂ ਦੀ ਤੁਹਾਨੂੰ ਮੈਂ ਇੱਕ ਦਿਖਾਈ ਸੀ ਹੈ ਨਾ ਵੀ ਕਿਵੇਂ ਪ੍ਰਦਰਸ਼ਨ ਕਰ ਰਹੇ ਨੇ। ਅੱਛਾ, ਇਹ ਚੀਜ਼ ਇੱਕ ਹੋਰ ਸੀਗੀ, ਗੁਰੂ ਗੋਬਿੰਦ ਸਿੰਘ ਜੀ ਨੇ ਦੋ ਗੁੱਟ ਬਣਾਏ ਸੀਗੇ ਆਪਣੇ ਸਿੰਘਾਂ ਦੇ, ਉਹਨਾਂ ਦੇ ਵਿੱਚ ਜਿਹੜਾ ਵੈ ਸ਼ਸਤਰ ਵਿੱਦਿਆ ਦਿੱਤੀ ਸੀ ਉਹਨਾਂ ਨੂੰ ਅਤੇ ਇੱਕ ਯੁੱਧ ਕਲਾ ਦੇ ਬਾਰੇ ਵੀ ਕਾਫੀ ਜਿਹੜਾ ਵਾ ਉਹਨਾਂ ਨੂੰ ਸਿਖਾਇਆ ਸੀਗਾ। ਅਤੇ ਉੱਥੋਂ ਦੀ ਫਿਰ ਇਹ ਜਿਹੜਾ ਮੇਲਾ ਲੱਗਣਾ ਸ਼ੁਰੂ ਹੋਇਆ ਸੀਗਾ ਹੋਲਾ ਮਹੱਲਾ। ਜਿਹੜਾ ਇਹ ਮੇਲਾ ਵਾ ਇਹ ਹੋਲੀ ਤੋਂ ਅਗਲੇ ਦਿਨ ਲੱਗਣਾ ਸ਼ੁਰੂ ਹੋਇਆ ਸੀਗਾ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ 1701 ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਕਾਫੀ ਇਕੱਠ ਹੁੰਦਾ ਜਾ ਰਿਹਾ। ਅਤੇ ਤੁਸੀਂ ਦੇਖ ਸਕਦੇ ਹੋ, ਸ਼ਸਤਰ ਦੇਖ ਸਕਦੇ ਹੋ ਸਿੰਘਾਂ ਦੇ ਕੋਲ, ਅਤੇ ਕਿੰਨਾ ਵਧੀਆ ਰੌਣਕ ਮੇਲਾ ਹੈ ਨਾ। ਸਪੀਕਰ ਲੱਗੇ ਹੋਏ ਨੇ, ਵਧੀਆ ਜੈਕਾਰੇ ਲੱਗ ਰਹੇ ਨੇ। ਆਨੰਦ ਮਾਣੋ ਬਸ ਤੁਸੀਂ ਇਸ ਵੀਡੀਓ ਦਾ। ਅਤੇ ਸਪੀਕਰਾਂ ਦੇ ਉੱਤੇ ਜਿਹੜੇ ਆ ਸ਼ਬਦ ਲੱਗੇ ਹੋਏ ਨੇ ਹੈ ਨਾ। ਸੋ ਬਹੁਤ ਆਨੰਦ ਆਇਆ। ਜਿਹੜਾ ਇਸ ਵਾਰ ਨਹੀਂ ਜਾ ਕੇ ਆਇਆ, ਤੁਸੀਂ ਆਹ ਬਾਬਾ ਜੀ ਨੂੰ ਦੇਖੋ ਤੁਸੀਂ, ਇਹਨਾਂ ਨੇ ਬਹੁਤ ਵੱਡੀ ਪੱਗ ਬੰਨ੍ਹੀ ਹੋਈ ਸੀ। ਮੈਨੂੰ ਇਹਨਾਂ ਦਾ ਨਾਮ ਨਹੀਂ ਹੁਣ ਯਾਦ ਹੈਗਾ, ਨਹੀਂ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਦਾ। ਪਰ ਇਹ ਆਪਣੀ ਅਲੱਗ ਗੱਡੀ 'ਚ ਬੈਠੇ ਹੋਏ ਸੀਗੇ ਅਤੇ ਇਹਨਾਂ ਦੀ ਪੱਗ ਬਹੁਤ ਵੱਡੀ ਸੀਗੀ, ਦਸਤਾਰ ਜਿਹਨੂੰ ਕਹਿੰਦੇ ਆਪਾਂ, ਦਸਤਾਰ ਬਹੁਤ ਵੱਡੀ ਬੰਨ੍ਹੀ ਹੋਈ ਸੀ ਇਹਨਾਂ ਨੇ। ਸੋ ਉਹ ਦੇਖੋ ਤੁਸੀਂ ਸ਼ਸਤਰਾਂ ਦਾ ਜਿਹੜਾ ਪ੍ਰਦਰਸ਼ਨ ਹੋ ਰਿਹਾ ਹੈ ਨਾ, ਕਿਆ ਬਾਤ ਹੈ।
ਲਾਡਲੀਆਂ ਫੌਜਾਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬਾਕੀ ਆਪਣੇ ਹਨਾ ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਆਨੰਦ ਮਾਣ ਸਕਣ ਤੇ ਉਹਨਾਂ ਨੂੰ ਖਰੇ ਐ ਨਾ ਲੱਗੇ ਵੀ ਖਰੇ ਅਸੀਂ ਰਹਿ ਗਏ ਹਨਾ। ਚਲੋ ਜ਼ਰੂਰੀ ਨਹੀਂ ਹੁੰਦਾ ਬੰਦੇ ਨੂੰ ਕਿਤੇ ਕੋਈ ਬਿਮਾਰ ਹੁੰਦਾ ਤੇ ਉਹ ਪਹੁੰਚ ਨਹੀਂ ਪਾਉਂਦਾ, ਪਰ ਤੁਸੀਂ ਇੱਦਾਂ ਵੀ ਹਨਾ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਮੇਲਾ ਦੇਖ ਸਕਦੇ ਹੋ ਇਸ ਵੀਡੀਓ ਦੇ ਰਾਹੀਂ। ਤੇ ਬਾਕੀ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਤੁਹਾਨੂੰ ਕੁਝ ਇੱਦਾਂ ਦੀਆਂ ਵੀਡੀਓਜ਼ ਮਿਲਦੀਆਂ ਰਹਿਣਗੀਆਂ। ਸੋ ਇਹ ਨਿਕਲਿਆ ਜੀ ਮੁਹੱਲਾ, ਮੁਹੱਲਾ ਨਿਕਲਦਾ ਪਿਆ, ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੈ। ਤੇ ਸ਼ਸਤਰ ਜਿਹੜੇ ਨੇ, ਸਿੰਘ ਜਿਹੜੇ ਨੇ ਲਹਿਰਾਉਂਦੇ ਆ ਰਹੇ ਨੇ। ਸੋ ਲੋਕ ਵੀਡੀਓ ਬਣਾ ਰਹੇ ਨੇ, ਲੋਕ ਕੋਠਿਆਂ ਤੱਕ ਚੜ੍ਹ ਕੇ ਦੇਖਦੇ ਪਏ ਸੀਗੇ ਵੀ ਇੰਨਾ ਇਕੱਠ ਸੀਗਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਉਹ ਦੇਖੋ ਤੁਸੀਂ ਪਿੱਛੇ ਹਾਥੀ ਆ ਰਿਹਾ, ਹਾਥੀ ਤੇ ਸਿੰਘ ਸਵਾਰ ਨੇ। ਇਹ ਸਭ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ, 1701 ਤੋਂ ਲੈ ਕੇ ਹੁਣ ਤੱਕ ਜਿਹੜਾ ਵੈ ਪ੍ਰਦਰਸ਼ਨ ਜਿਹੜਾ ਹਨਾ ਆਪਣਾ ਸ਼ਸਤਰਾਂ ਦਾ, ਸ਼ਸਤਰਾਂ ਦੇ ਪ੍ਰਦਰਸ਼ਨ ਵੀ, ਕਿਉਂਕਿ ਇਹ ਇੱਕ ਹਿੱਸਾ ਹੈ ਇਸ ਯਾਤਰਾ ਦਾ, ਕਹਿ ਲਈਏ ਮਹੱਲੇ ਦਾ ਇੱਕ ਹਿੱਸਾ ਇਹ ਹੋਲਾ ਮਹੱਲੇ ਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਵਿੱਦਿਆ ਦਿੱਤੀ ਸੀਗੀ ਜਦੋਂ ਸਿੰਘਾਂ ਨੂੰ ਹਨਾ ਦੋ ਗੁੱਟਾਂ ਦੇ ਵਿੱਚ ਆਪਸ ਦੇ ਵਿੱਚ ਜਿਹੜਾ ਵਾ ਕਾਫੀ, ਤਾਂ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਇਹ ਇੱਕ ਹਿੱਸਾ ਹੈ ਸ਼ਸਤਰਾਂ ਨੂੰ ਹਨਾ ਲਹਿਰਾਉਣਾ ਜਾਂ ਕੋਈ ਕਰਤੱਵ ਕਰਨੇ, ਮਤਲਬ ਸ਼ਸਤਰਾਂ ਦੇ ਨਾਲ ਜਿਹੜਾ ਵਾ ਖੇਡਣਾ। ਸੋ ਆਨੰਦ ਮਾਣੋ ਇਸ ਵੀਡੀਓ ਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਹਨਾ ਸਿੰਘ ਜਿਹੜੇ ਨੇ, ਬੱਚੇ ਵੀ ਜਿਹੜੇ ਆ ਘੋੜਸਵਾਰੀ ਕਰ ਰਹੇ ਸੀ, ਮਤਲਬ ਛੋਟੇ ਛੋਟੇ ਬੱਚੇ ਵੀ ਜਿਹੜੇ ਆ ਕਾਫੀ ਕੁਝ ਸਿੱਖੇ ਹੋਏ ਸੀਗੇ। ਹਾਲਾਂਕਿ ਹਜੇ ਮੇਰੇ ਵਰਗੇ ਬੰਦੇ ਨੂੰ ਘੋੜਸਵਾਰੀ ਨਹੀਂ ਆਉਂਦੀ, ਨਾ ਮੈਂ ਕਦੇ, ਮੈਨੂੰ ਡਰ ਲੱਗਦਾ, ਮੈਂ ਸਿੱਖੀ ਵੀ ਹੈ ਨਹੀਂ ਗੀ। ਪਰ ਤੁਸੀਂ ਇਹ ਦੇਖ ਸਕਦੇ ਹੋ ਵੀ ਸਿੰਘਾਂ ਦਾ ਜੋਸ਼ ਦੇਖੋ ਤੁਸੀਂ ਮਾੜਾ ਜਿਹਾ, ਕਿਆ ਬਾਤ ਹੈ ਜੀ, ਕਿਆ ਹੀ ਬਾਤ ਹੈ। ਬਹੁਤ ਵਧੀਆ ਮਾਹੌਲ ਸੀਗਾ, ਬਹੁਤ ਵਧੀਆ ਲੱਗਿਆ। ਤੇ ਅਗਲੀ ਵਾਰ ਵੀ ਜਿਹੜਾ ਵਾ ਜ਼ਰੂਰ ਕੋਸ਼ਿਸ਼ ਕਰੂੰਗਾ ਵੀ ਮੈਂ ਜਾ ਕੇ ਆਵਾਂ, ਕਿਉਂਕਿ ਮੇਰਾ ਤਾਂ ਬਹੁਤ ਮਨ ਲੱਗਿਆ ਸੀਗਾ। ਤੇ ਜਿਹੜਾ ਨਹੀਂ ਜਾ ਕੇ ਆਇਆ, ਇੱਕ ਵਾਰ ਜ਼ਰੂਰ ਜਿਹੜਾ ਵਾ ਅਗਲੀ ਵਾਰ ਜਾ ਕੇ ਆਉਣ। 2024 ਦਾ ਹੋਲਾ ਮਹੱਲਾ ਤਾਂ ਚਲੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। 2025 ਦੇ ਹੋਲਾ ਮਹੱਲੇ ਦੇ ਵਿੱਚ ਜਿਹੜਾ ਵਾ ਜ਼ਰੂਰ ਹਨਾ ਕੋਸ਼ਿਸ਼ ਕਰਾਂਗੇ ਵੀ ਉੱਥੇ ਜਾ ਕੇ ਦੁਬਾਰਾ ਵੀ ਲਾਈਵ ਵੀ ਕਰੀਏ ਹਨਾ। ਇਹ ਤਾਂ ਚਲੋ ਵੀਡੀਓ ਹੈ, ਤੁਹਾਨੂੰ ਲਾਈਵ ਵੀ ਜਿਹੜਾ ਵਾ ਦਿਖਾਵਾਂਗੇ। ਸੋ ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇੱਥੇ ਪੁਲਿਸ ਫੋਰਸ ਵੀ ਬਹੁਤ ਸੀਗੀ ਵੀ ਹਨਾ ਕੰਟਰੋਲ 'ਚ ਰਹਿਣ ਮਤਲਬ ਸਾਰੇ। ਤਾਂ ਹੋਲੀ ਦੇਖੋ ਤੁਸੀਂ ਕਿਵੇਂ ਹਨਾ ਜਿਹੜੇ ਯਾਤਰੀ ਜਿਹੜੇ ਆਏ ਹੋਏ ਸੀਗੇ ਸਭ ਨੇ ਮਨਾਈ ਤੇ ਕਿਆ ਬਾਤ ਹੈ। ਸੋ ਅਸੀਂ ਜਦੋਂ ਵਾਪਸ ਜਾਣ ਲੱਗੇ ਸੀਗੇ ਤਾਂ ਪਿੱਛੇ ਰਸ਼ ਬਹੁਤ ਲੱਗਿਆ ਹੋਇਆ ਸੀਗਾ, ਮਤਲਬ ਲੋਕ ਜਿਹੜੇ ਸੀਗੇ ਹਜੇ ਵੀ ਪਹੁੰਚ ਰਹੇ ਸੀਗੇ ਜੀ। ਅਸੀਂ ਵਾਪਸ ਜਾ ਰਹੇ ਸੀਗੇ ਤਾਂ ਲੋਕ, ਤੁਸੀਂ ਇਕੱਠ ਦੇਖ ਸਕਦੇ ਹੋ ਕਿੱਥੇ ਤੱਕ ਲਾਈਨ ਲੱਗੀ ਹੋਈ ਹੈ, ਟਰਾਲੀਆਂ ਭਰੀਆਂ ਆਉਂਦੀਆਂ ਨੇ, ਮਤਲਬ ਦੂਰੋਂ ਦੂਰੋਂ ਲੋਕ ਜਿਹੜੇ ਆ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਾਈਕਲਾਂ ਤੇ ਵੀ ਆਏ ਹੋਏ ਆ ਦੂਰੋਂ ਦੂਰੋਂ। ਕਿੰਨੀ ਸ਼ਰਧਾ ਭਾਵਨਾ ਹੈ ਲੋਕਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਜੀ ਨੂੰ ਲੈ ਕੇ। ਸੋ ਬਾਕੀ ਵੀਡੀਓ ਕਿਵੇਂ ਲੱਗੀ ਦੱਸਿਓ ਜਰੂਰ ਕਮੈਂਟ ਦੇ ਵਿੱਚ ਤੇ ਸ਼ੇਅਰ ਜਰੂਰ ਕਰਿਓ ਤਾਂ ਜੋ ਜਿਹੜੇ ਨਹੀਂ ਪਹੁੰਚ ਸਕੇ ਉਹ ਇੱਕ ਵਾਰ ਜਰੂਰ ਵੀਡੀਓ ਦੇਖ ਕੇ ਦਰਸ਼ਨ ਕਰ ਸਕਣ। ਤੇ ਬਾਕੀ ਜੁੜੇ ਰਹੋ ਚੱਕਵੀਂ ਗੱਲ।